ਸੋ ਕਈਆਂ ਵੀਰਾਂ ਨੇ ਇਹ ਸ਼ੰਕਾ ਕੀਤੀ ਕਿ ਇਹ ਜਿਹੜੀ ਗੁਰੂ ਕੀ ਬਾਣੀ ਤੇ ਭਗਤ ਬਾਣੀ ਦਾ ਬੜਾ ਫਰਕ ਹੈ। ਜਿਹੜੇ ਹੁਣ ਤੱਕ ਸ਼ੰਕੇ ਕਈਆਂ ਨੇ ਕਰਕੇ ਤੇ ਐਵੇਂ ਵਿਚਾਰਿਆਂ ਨੂੰ ਭੁਲੇਖਾ ਪਿਆ ਤੇ ਮਗਰੋਂ ਪਛਤਾਉਣਾ ਪਿਆ। ਮੈਂ ਉਹਨਾਂ ਬਾਰੇ ਵੀ ਬੇਨਤੀ ਕਰ ਰਿਹਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਨੂੰ ਆਪਾਂ ਮਨਾ ਰਹੇ ਹਾਂ। ਇਹ ਚੀਜ਼ਾਂ ਸਾਡੇ ਧਿਆਨ ਗੋਚਰੀਆਂ ਨੇ, ਇਹਨਾਂ ਸਾਨੂੰ ਖਿਆਲ ਤੇ ਗਿਆਨ ਵਿਚਾਰ ਹੋਣੀ ਚਾਹੀਦੀ ਮਨ ਵਿੱਚ। ਗੁਰੂ ਪਿਆਰਿਓ, ਗੁਰੂ ਕੀ ਬਾਣੀ ਤੇ ਭਗਤ ਬਾਣੀ ਦਾ ਇੱਕ ਰਤੀ ਮਾਤਰ ਦਾ ਵੀ ਫਰਕ ਨਹੀਂ। ਹਜੂਰ ਫਰਮਾਉਂਦੇ ਹਨ, ਗੌੜੀ ਕਬੀਰ ਜੀ ਕੀ ਨਾਲ ਰਲਾਏ ਲਿਖਿਆ ਮਹੱਲਾ ਪੰਜਵਾਂ, ਐਸੋ ਅਚਰਜ ਦੇਖਿਓ ਕਬੀਰ, ਦਦ ਕੈ ਧੋਲੇ ਬਿਰੋਲੇ ਨੀਰ। ਸਾਰੰਗ ਮਹੱਲਾ ਪੰਜਵਾਂ ਸੂਰਦਾਸ। ਗੌੜੀ ਕਬੀਰ ਵਿੱਚ ਤਾਂ ਕਹਿਣਾ ਗੌੜੀ ਕਬੀਰ ਜੀ ਕੀ, ਪਹਿਲਾਂ ਭਗਤ ਦਾ ਨਾਮ ਤੇ ਮਗਰੋਂ ਨਾਲ ਲਿਖਿਆ, ਨਾਲ ਰਲਾਏ ਲਿਖਿਆ ਮਹੱਲਾ ਪੰਜਵਾਂ। ਸਾਰੰਗ ਵਿੱਚ ਕਹਿ ਦਿੱਤਾ ਸਾਰੰਗ ਮਹੱਲਾ ਪੰਜਵਾਂ ਸੂਰਦਾਸ, ਉੱਥੇ ਭਗਤ ਦਾ ਨਾਮ ਮਗਰੋਂ ਤੇ ਪੰਜਵੇਂ ਪਾਤਸ਼ਾਹ ਦਾ ਪਹਿਲਾਂ, ਤੇ ਗੌੜੀ ਰਾਗ ਵਿੱਚ ਭਗਤ ਦਾ ਨਾਮ ਪਹਿਲਾਂ ਤੇ ਆਪਣਾ ਮਗਰੋਂ, ਕੋਈ ਫਰਕ ਰਹਿ ਗਿਆ? ਨਾਲ ਰਲਾਏ ਲਿਖਿਆ ਮਹੱਲਾ ਪੰਜਵਾਂ। ਕੋਈ ਜੇ ਕਸਰ ਹੈ ਤਾਂ ਕੋਈ ਦੱਸੋ ਭਾਈ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੋਹ ਕਢਾਏ। Waheguru ਆਪ ਰਸਨਾ ਤੋਂ ਕਢਾਉਂਦਾ ਹੈ। ਇਸ ਵਾਸਤੇ ਕੋਈ ਇਹ ਸ਼ੰਕਾ ਕਰਨੀ ਮਨਮਤ ਹੈ।